ਪੰਜ।
ਹਾਏ ਪਾਪਾ, ਮੈਂ ਇੰਨਾ ਕੰਮ ਕਰਦੀ ਆ, ਤੂੰ ਕਹੀ ਜਾਂਦਾ ਕੰਮ ਨਹੀਂ ਕਰਦੀ।
ਰੋਟੀ ਬਾਕੀ ਉੱਪਰ ਦੀ ਉਹ ਕਦ ਲਾਈ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਪਾਪੇ ਦਾ ਬਲੌਗ ਆ ਸਾਰਾ, ਤੇ ਦੇਖਿਓ ਜਰੂਰ, ਬਹੁਤ ਵਧੀਆ। ਅੱਜ ਪਾਪੇ ਨਾਲ ਪਹਿਲੀ ਵਾਰੀ ਇੰਨੀਆਂ ਗੱਲਾਂ ਕੀਤੀਆਂ, ਪਾਪਾ ਬੋਲਦਾ ਤਾਂ ਹੈ ਨਹੀਂ ਗਾ ਇੰਨਾ, ਤੇ ਜਰੂਰ ਐਂਡ ਤੱਕ ਦੇਖਿਓ, ਗੱਲਾਂ ਸੁਣਿਓ। ਤੇ ਸੌ ਸਾਲ ਦਾ ਇਹਨਾਂ ਦੀਆਂ ਸੁਣਨ ਵਾਲੀਆਂ ਗੱਲਾਂ ਹੁੰਦੀਆਂ ਆ, ਤੇ ਸਿਆਣਿਆਂ ਦੀਆਂ ਤੁਹਾਨੂੰ ਪਤਾ ਹੀ ਆ, ਤੇ ਮਿਲਦੀਆਂ ਵੀ ਕਰਮਾਂ ਭਾਗਾਂ ਵਾਲਿਆਂ ਨੂੰ ਹੀ ਆ ਵੀ ਸੁਣਨ ਨੂੰ। ਤੇ ਸੁਣਿਓ ਜਰੂਰ, ਐਂਡ ਤੱਕ ਦੇਖਿਓ ਵਲੌਗ ਨੂੰ, ਤੇ ਓਕੇ ਕਮੈਂਟ ਕਰਕੇ ਜਰੂਰ ਦੱਸਿਓ। ਪਾਪਾ ਆਇਆ ਅੱਜ, ਬੈਠਾ ਮੇਰੇ ਕੋਲ, ਕਹਿੰਦਾ ਵੀ ਜਾ ਕੇ ਏਸੀ 'ਚ ਬਹਿਣਾ ਆ ਮੇਰੇ ਕੋਲ, ਨਾਲੇ ਗੱਲਬਾਤ ਕਰਦੇ ਆ। ਤੇ ਬੋਲਦਾ ਪਾਪਾ ਘੱਟ ਹੀ ਆ, ਚੱਲ ਅੱਜ ਦੇਖਦੇ ਆ, ਗੱਲਬਾਤ ਕਰਦੇ ਆ। ਪਾਪਾ ਕਿੱਦਾਂ, ਸਿਹਤ ਠੀਕ ਆ?
ਹੈਂ?
ਸਿਹਤ ਠੀਕ ਆ?
ਆਹੋ।
ਚੱਲ ਵਧੀਆ ਵਧੀਆ। ਹੋਰ ਨਵੀਂ ਤਾਜੀ?
ਨਵੀਂ ਤਾਜ਼ੀ ਕਾਹਦੀ ਹੈ?
ਅੱਛਾ, ਚੱਲ ਸੁਣਾ ਦੇ ਫੇਰ ਕੁਛ, ਜਿੱਦਾਂ ਪਹਿਲਾਂ ਸੁਣਾਉਂਦਾ ਸੀ।
ਹੈਂ? ਹੈਂ?
ਸੁਣਾ ਦੇ ਕੁਛ ਫੇਰ।
ਸੁਣਾ ਦਿੰਦਾ।
ਹਾਂ, ਇਹ ਪਾਪਾ ਸਾਡਾ ਸਿਆਣਾ ਵੇਣਾ, ਸੁਣਿਓ ਪਾਪੇ ਦੇ ਮੂੰਹੋਂ ਸ਼ਬਦ ਕੋਈ।
ਅਕਲ ਕਹੇ ਮੈਂ ਸਭ ਤੇ ਵੱਡੀ, ਮੈਂ ਵਿੱਚੋਂ ਕਚਹਿਰੀਆਂ ਲੜਦੀ।
ਹਾਂ। ਹਾਂ।
ਸ਼ਕਲ ਕਹੇ ਮੈਂ ਸਭ ਤੇ ਵੱਡੀ,
ਹਾਂ।
ਮੇਰੀ ਦੁਨੀਆ ਯਾਰ ਤਾਂ ਕਰਦੀ।
ਅੱਛਾ।
ਮਾਇਆ ਕਹੇ ਮੈਂ ਸਭ ਤੇ ਵੱਡੀ, ਮੇਰੀ ਖਿਲਕਤ ਪਾਣੀ ਭਰਦੀ।
ਹੂੰ।
ਉਦੋਂ ਅਕਲ ਕਿੱਧਰ ਗਈ ਜਦ ਆਣ ਸਿਰਹਾਣੇ ਖੜਦੀ। ਉਦੋਂ ਸ਼ਕਲ ਕਿੱਥੇ ਗਈ ਸੀ ਜਦ ਆ ਕੇ ਬੁੱਲ੍ਹਾਂ ਤੇ ਜਰਦੀ। ਉਦੋਂ ਤੂੰ ਮਾਇਆ ਕਿੱਧਰ ਗਈ ਸੀ, ਮੰਜਾ ਲੈ ਕਬਰਾਂ ਸੀ ਵੜਦੀ। ਹੋਣੀ ਕਹਿੰਦੀ ਤੂੰ ਤਿੰਨੇ ਝੂਠੀਆਂ, ਜੋ ਚਾਹੇ ਸੋ ਕਰਦੀ।
ਹੂੰ। ਪਹਿਲੀਆਂ ਦੇ ਬਾਬਾ ਤੈਨੂੰ ਚੇਤੇ ਹੋਏ ਆ ਨਾ ਇਹ?
ਹੈਂ?
ਪਹਿਲੀਆਂ ਦੇ ਚੇਤੇ ਆ ਨਾ ਤੈਨੂੰ ਇਹ ਸ਼ਬਦ ਸਾਰੇ?
ਆਹੋ, ਚੇਤੇ ਹੀ ਆ।
ਹਾਂ, ਚੱਲ ਵਧੀਆ, ਬਾਬੇ ਦੀ ਕਿਰਪਾ ਨਾਲ ਯਾਦਾਸ਼ਤ ਤਾਂ ਠੀਕ ਆ, ਚੇਤਾ ਆ ਸਾਰਾ ਕੁਛ।
ਆਹੋ। ਆਹੋ। ਆਹੋ।
ਹਾਂ,
ਮਾਲਕ ਦਾ ਹੁਕਮ ਆ।
ਬਾਬਾ ਜੀ ਦਾ ਹੀ ਆ ਬਸ ਪਾਪਾ, ਉਹਨਾਂ ਦੇ ਆਸਰੇ ਟਾਈਮ ਨਿਕਲੀ ਜਾਂਦਾ।
ਆਹੋ। ਟਾਈਮ ਉਹ ਮਾਲਕ ਹੀ ਦੇਈ ਜਾਂਦਾ, ਉਹ ਲੇਖਾ ਹੀ ਨਹੀਂ।
ਹਾਂ, ਖਾਜ ਬਹੁਤ ਹੁੰਦੀ ਹੈ ਨਾ, ਖਾਜ।
ਹਾਂ।
ਖਾਜ ਹੁੰਦੀ ਆ।
ਉਹ ਆਉਂਦੀ ਆ।
ਹੈਂ?
ਆਹੋ। ਤੇ
ਚੱਲ ਕੋਈ ਨਾ, ਹੁਣ ਗਰਮੀ ਤੇ ਨਹੀਂ ਲੱਗਦੀ ਪਈ?
ਨਹੀਂ, ਗਰਮੀ ਆ, ਠੰਡਾ ਹੈ।
ਹਾਂ, ਠੰਡਾ ਹੈ ਇੱਥੇ, ਏਦਾਂ ਆ ਕੇ ਬਹਿ ਜਾ ਕਰ ਮੇਰੇ ਕੋਲ, ਚੰਗਾ?
ਔਰ ਠੰਡਾ ਹੈ।
ਏਦਾਂ ਮੈਂ ਕਿਹਾ ਆ ਜਾ ਕਰ ਮੇਰੇ ਕੋਲ।
ਹੋਰ ਸੁਣਾ ਫੇ ਗੱਲਬਾਤ, ਠੀਕ ਠਾਕ ਆ?
ਗੱਲਬਾਤ ਕਿਹੜੀ ਸੁਣਨੀ?
ਹਾਂ
ਕਿਹੜੀ ਗੱਲਬਾਤ ਸੁਣਨੀ ਆ ਹੁਣ?
ਹਾਂ, ਕੁਛ ਵੀ, ਤੇਰੀਆਂ ਗੱਲਾਂ ਸੁਣਨ ਨੂੰ ਤਾਂ ਸਾਡਾ ਹਰ ਟਾਈਮ ਦਿਲ ਕਰਦਾ ਰਹਿੰਦਾ। ਪਾਪਾ ਗੱਲ ਕਰਦਾ ਹੀ ਘੱਟ ਆ, ਤੂੰ ਕੀ ਕਰੀਏ। ਸਿਹਤ ਦਾ ਖਿਆਲ ਰੱਖਿਆ ਕਰ, ਦੱਸ ਦਿਆ ਕਰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਆਪ ਦੱਸ ਦਿਆ ਕਰ।
ਹਾਂ। ਅੱਛਾ।
ਆਹੋ, ਇੱਧਰ ਇੱਧਰ ਦੇਖ, ਬਾਬਾ ਜੀ ਦੀ ਫੋਟੋ ਦੀਦੀ ਆ। ਆਹ ਇੱਧਰ ਨੂੰ ਸਾਹਮਣੇ, ਆਹ ਦੇ, ਇਹ ਆਹ ਦੇ ਇੱਧਰ ਆ।
ਉਹ ਮੇਰੇ
ਹਾਂ।
ਦੀਦੀ ਨਹੀਂ?
ਨਹੀਂ।
ਨਹੀਂ ਪਤਾ ਨਹੀਂ ਲੱਗਦਾ। ਇੱਧਰ ਨੂੰ ਬਾਬਾ ਦੇਖਣਾ ਆ, ਨਿਗਾਹ ਹੈ ਨਹੀਂ ਨਾ, ਨਿਗਾਹ ਹੈ ਨਹੀਂ ਇੰਨੀ ਦੂਰ ਦੀ ਵੀ ਹੈ ਨਹੀਂ।
ਮੇਰੇ ਨੂੰ ਦੇਖ।
ਮੇਰੇ ਵੱਲ ਨੂੰ ਦੇਖ, ਮੇਰੇ ਵੱਲ ਨੂੰ ਦੇਖ, ਇੱਧਰ ਨੂੰ
ਹਾਂ।
ਆਹ ਕੰਧ ਤੇ ਆ।
ਕੰਧ ਦੇ ਸਾਹਮਣੇ ਆ, ਨਹੀਂ ਪਤਾ ਲੱਗਦਾ।
ਦੱਸ ਪਈ।
ਨਹੀਂ ਦਿਸੀ?
ਨਹੀਂ, ਹੁਣ ਜੀ ਆ।
ਦੀਦੀ ਆ।
ਹਾਂ।
ਹਾਂ।
ਉਹ ਤਾਂ ਦੀਦਾ ਹੋਣਾ ਚੰਗੀ ਤਰ੍ਹਾਂ, ਦੀਦੀ ਨਹੀਂ ਹੋਣੀ, ਐਵੇਂ ਮਾੜਾ ਜਿਹਾ ਫੋਟੋ ਟੰਗੀ ਦੀਦੀ ਹੋਣੀ ਆ।
ਇਹ ਆਹੋ।
ਹਾਂ, ਇਹ ਫੋਟੋ ਪਾਪਾ ਲੱਗੀ ਆਪਣੇ, ਵੱਡੀ ਲਾਈ ਆ ਆਪਾਂ ਲਿਆ ਕੇ।
ਹਾਂ।
ਹੁਣ ਨਿਗਾਹ ਹੈ ਨਹੀਂ, ਕੀ ਕਰਕੇ ਨਹੀਂ ਪਤਾ ਲੱਗਦਾ, ਸਾਫ਼ ਤਾਂ ਦੀਦਾ ਨਹੀਂ ਹੋਣਾ।
ਥੋੜਾ ਚਿਰ ਹੋਇਆ ਲਿਆਂਦੀ ਨੂੰ।
ਆਹੋ। ਹੈ ਬਾਬਾ, ਆ ਕੁੜੀ ਆਪਣੀ ਕੰਮ ਕਰਦੀ ਨਹੀਂ, ਆ ਕੰਮ ਹੀ ਨਹੀਂ ਕਰਦੀ ਕੁੜੀ ਆਪਣੀ।
ਹਾਂ। ਹਾਂ। ਚੱਲ ਆਊ, ਆਪਾਂ ਨੂੰ ਕੀ।
ਆਏ ਪਾਪਾ, ਮੈਂ ਇੰਨਾ ਕੰਮ ਕਰਦੀ ਆ, ਤੂੰ ਕਹੀ ਜਾਂਦਾ ਕੰਮ ਨਹੀਂ ਕਰਦੀ।
ਰੋਟੀ ਪਾਣੀ ਸਾਰਾ ਬਣਾਉਂਦਾ, ਭਾਪੇ ਦਾ ਖਿਆਲ ਰੱਖਦੀ।
ਹੈ ਬਾਬਾ,
ਕਹੀ ਜਾਂਦੇ, ਉਹ ਕਹੀ ਜਾਂਦੇ।
ਹੈ ਕਹੀ ਜਾਣ ਦੇ। ਓ
ਕੀ ਬਾਤ ਹੈ
ਪਾਪਾ, ਮੇਰੀ ਸਾਈਡ ਵੱਲ ਤਾਂ ਆ ਹਨਾ ਵੀ। ਪਾਪਾ, ਤੂੰ ਮੇਰੇ ਵੱਲ ਤਾਂ ਆ, ਤੂੰ ਕਹ ਬੋਲੀ ਚੱਲ।
ਲੜਦਾ ਇਹਨਾਂ ਲੜਦਾ, ਕਹਿੰਦਾ ਕੰਮ ਨਹੀਂ ਕਰ।
ਰੋਜ਼ ਲੜਦਾ ਹੀ ਰਹਿੰਦਾ, ਲੜ ਲੜ ਕੇ ਦਿਹਾੜੀ ਪੂਰੀ ਗਵਾਉਂਦਾ ਮੇਰੇ ਨਾਲ। ਸਾਰੀ ਦਿਹਾੜੀ ਇਹ ਚਪੜ ਚਪੜ ਜ਼ੁਬਾਨ ਚੱਲਦੀ ਇਹਦੀ।
ਪਾਪਾ, ਇਹ ਕੰਮ ਕੁਮ ਘੱਟੇ ਹੀ ਕਰਦੀ ਆ।
ਚੱਲ ਕੋਈ ਨਹੀਂ, ਗਾ ਠੀਕ ਆ।
ਉਹ ਬਾਬਾ ਆ, ਉਹ ਕਹਿੰਦਾ ਕੋਈ ਨਹੀਂ, ਘੱਟੇ ਹੀ ਆ।
ਤੈਨੂੰ ਪਾਪਾ ਹੀ ਸੂਤ ਕਰਦਾ। ਹਾਂ, ਸੌ ਦੀ ਇੱਕ ਚ ਦਿੰਦਾ ਉਹ।
ਪਾਪਾ ਕਰਦੀ ਆ ਕੰਮ?
ਆਹੋ।
ਇਹਨੂੰ ਕਹਿ ਕਰਿਆ ਕਰ।
ਉਹ ਨਹਾਉਂਦੀ ਧਵਾਉਂਦੀ ਭਾਪੇ ਨੂੰ, ਰੋਟੀ ਵੀ ਉਹੀ ਦਿੰਦੀ ਆ। ਹੈਂ, ਰਾਤ ਨੂੰ ਬਾਰਾਂ ਵਜੇ ਤੱਕ ਦੇਖਦੀ ਰਹਿੰਦੀ ਆ। ਹੋਰ ਕੀ ਕਰੇ?
ਬਹੁਤ ਸੰਭਾਲ ਵਾ।
ਆਹੋ।
ਹੈ?
ਉਹ ਬਹੁਤ ਸੰਭਾਲ ਵਾ।
ਹਾਂ।
ਆਹੋ।
ਤੂੰ ਕਿਹੜਾ ਕੋਈ ਚੀਜ਼ ਆ? ਚੀਜ਼ ਦੀ ਸੰਭਾਲ ਕਰੀਦੀ ਆ।
ਪਰ ਮੈਂ ਪਰ ਇੰਨਾ ਚਿਰ
ਹੈ?
ਹੈ।
ਇੰਨਾ ਚਿਰ ਚਾਹੀਦਾ ਨਾ ਸੀ।
ਪਾਪਾ ਇਹ ਕਰਵਾ ਖਾਣਾ ਨੂੰ ਮਿਲਦੀ
ਪਾਪਾ ਬਸ
ਪਾਪਾ ਵਧੀਆ ਆ,
ਹੈ ਨਹੀਂ ਉਮਰ।
ਹੈਂ?
ਵਧੀਆ ਆ।
ਤੁਰਾ ਫਿਰਦਾ ਵਧੀਆ।
ਹਾਂ, ਸਾਨੂੰ ਖੜਾਉਣਾ ਚਾਹੀਦਾ ਤੂੰ, ਦ- ਦ- ਤੇਰੇ ਨਾਲ ਅਸੀਂ ਖੇਡ ਖੂਡ ਲਈਦਾ ਆ, ਚਾਰ ਮਿੰਟ ਬੈਠ ਲਈਦਾ ਤੇਰੇ ਨਾਲ।
ਆ ਗੱਲ ਆ ਪਾਪਾ ਕਰਿਆ ਕਰ, ਤੂੰ ਜਾਣ ਦੀ ਗੱਲ ਨਾ ਕਰ ਯਾਰ, ਠੀਕ ਹੈ? ਜਾਣ ਦੀ ਗੱਲ ਨਾ ਕਰਿਆ ਕਰ ਯਾਰ।
ਉਹ ਜਾਣਾ ਤਾਂ ਹੈਗਾ ਹੀ ਇੱਕ ਦਿਨ ਵੀ, ਜਾਨੀ ਜਿੰਨਾ ਜਿੰਨਾ ਚਿਰ ਜ਼ਿੰਦਗੀ ਹੈਗੀ ਆ ਸੋਹਣੀ ਗੁਜ਼ਾਰੇ, ਤੁਰਾ ਫਿਰਦਾ ਰਵੇ।
ਪਾਪਾ ਤੰਗੀ ਤਾਂ ਨਹੀਂ ਕੋਈ?
ਹੈਂ?
ਤੰਗੀ ਤਾਂ ਨਹੀਂ ਕੋਈ ਤੈਨੂੰ?
ਨਾ, ਤੰਗ ਕੋਈ ਨਹੀਂ।
ਅੱਛਾ, ਦੱਸ ਦੇ ਹੱਲੇ ਵੀ ਆਪਾਂ ਇਹਨਾਂ ਨੂੰ ਸੂਤ ਕਰ ਦਿੰਦੇ ਆ।
ਮੰਜੇ ਤੇ ਬੈਠੇ
ਆਹੋ, ਆਪਾਂ ਗੱਲਾਂ ਦੇ ਕਰ ਦੇਣਾ ਪੰਜੇ ਬਹਿ ਕੇ।
ਤੇਲੇ ਖਰਬੂਜੇ ਲੈ ਆ ਤੇ ਫੇਰ ਮੈਂ ਖਰਬੂਜਾ ਦਊਂਗੀ।
ਜਿੰਨਾ ਦੀਪੇ
ਹਾਂ, ਚੰਗਾ।
ਹਾਂ, ਠੰਡੀਆਂ ਚੀਜ਼ਾਂ ਖਾ, ਗਰਮੀ ਬਹੁਤ ਪੈਂਦੀ ਆ,
ਆਹੋ
ਖਰਬੂਜਾ ਗਰਮ, ਖਰਬੂਜਾ ਗਰਮ ਹੁੰਦਾ,
ਆਪਣੀ ਸਿਹਤ ਦਾ ਖਿਆਲ ਰੱਖੋ।
ਆਹ, ਖਰਬੂਜਾ ਵੀ ਗਰਮ ਗੁਰਮ ਹੀ ਹੁੰਦਾ ਕਰੇ।
ਗਰਮ ਹੁੰਦਾ, ਚੱਲ ਹਦਵਾਣਾ ਖਾ
ਖਰਬੂਜਾ ਗਰਮ।
ਉਹ ਚੱਲ ਸਵਾਦ ਅਨੁਸਾਰ ਸਹੀ ਯਾਰ।
ਲਈ। ਉਹ ਸੀਜ਼ਨ ਵਾਲੀ ਆ, ਸੀਜ਼ਨ ਦਾ ਕੁਛ ਨਹੀਂ ਹੁੰਦਾ।
ਆਹ ਵਾਹ ਵਾਹ, ਬਾਲ ਕੱਟ ਰਹੀ ਏ।
ਉਹ ਕਹਿੰਦਾ ਗਰਮੀ ਬਹੁਤ ਲੱਗਦੀ ਨਾ।
ਹੂੰ, ਸਿਆਣੇ ਬੰਦੇ ਨੂੰ ਜ਼ਿਆਦਾ ਲੱਗਦੀ ਹੁੰਦੀ।
ਹੂੰ, ਟੋਪੀ ਕੱਟ ਕੱਟ ਦਈਏ ਵਾਲ ਪਾਪਾ, ਡਿਜ਼ਾਈਨਦਾਰ ਵਾਲ ਕੱਟ ਦਈਏ ਤੇਰੇ, ਵਧੀਆ ਡਿਜ਼ਾਈਨ ਪਾ ਦੇਣੇ ਅੱਜ।
ਹੈਂ?
ਥੋੜਾ ਥੋੜਾ ਕਰਕੇ ਸਾਰੇ ਹੀ ਕੱਟ ਦੇਣੇ। ਕਹਿੰਦਾ ਮੈਨੂੰ ਤਾਂ ਗਰਮੀ ਬਹੁਤ ਲੱਗਦੀ ਆ। ਹੁਣ ਇਹਦੇ ਵਾਲ ਕੱਟ ਕੇ ਇਹਨੂੰ ਨਲਾ ਕੇ ਡਿਜ਼ਾਈਨਰ ਵਾਲ।
ਬਸ ਠੀਕ ਹੈ ਡੇਡੇ, ਸਹੀ ਹੈ ਨਾ?
ਉਹ ਕਹਿੰਦੇ ਪੂਰੇ ਕੱਟਣੇ ਆ, ਡਿਜ਼ਾਈਨਰ ਨਹੀਂ ਕੱਟਣੇ ਹੈਗੇ।
ਹੈਂ?
ਡਿਜ਼ਾਈਨਰ ਨਹੀਂ ਕੱਟਣੇ, ਪੂਰੇ ਕੱਟਣੇ ਆ ਇਹ।
ਹਾਂ, ਕਾਹਨੂੰ?
ਹਾਂਜੀ, ਤੇ ਰਾਤ ਕਾਫੀ ਹੋਈ ਆ ਤੇ ਚੱਲ ਗਈ ਲਾਈਟ, ਤੇ ਅੰਦਰ ਲੱਗ ਰਹੀ ਸੀ ਗਰਮੀ ਕਿਉਂਕਿ ਏਸੀ ਵੀ ਹੋ ਗਿਆ ਬੰਦ, ਤੇ ਬਾਹਰ ਆਈ ਹੈ ਹਨੇਰੀ, ਤੇ ਆਪਾਂ ਇਦਾਂ ਹੀ ਆਸਤਰ ਸ਼ਾਸਤਰ ਆਪਣੇ ਚੱਕੇ ਤਾਂ ਧੋਤੀ ਜਿਹੀ ਲਪੇਟੀ ਤੇ ਆਪਾਂ ਆ ਗਏ ਇੱਥੇ ਖੜੇ ਹੋਏ ਆ ਹੁਣ, ਤਾਂ ਦੇਖਦੇ ਪਏ ਆ ਤੇ ਨਾਲੇ ਆਲਾ ਦੁਆਲਾ ਤੇ ਨਾਲੇ ਹਨੇਰੀ ਚੱਲਦੀ ਆ ਤੇ ਵਧੀਆ ਹੈ ਮੌਸਮ। ਮੈਂ ਕਿਹਾ ਚੱਲ ਅੰਦਰ ਗਰਮੀ ਬੁਰਾ ਹਾਲ ਹੋ ਗਿਆ ਨਾ, ਤਾਂ ਹੁਣ ਇੱਥੇ ਹਵਾ ਲੱਗਦੀ ਆ, ਵਧੀਆ ਲੱਗਦਾ ਮੌਸਮ। ਜਿੰਨਾ ਟਾਈਮ ਨਹੀਂ ਆਉਂਦੀ ਹੁਣ ਦੇਖਦੇ ਹਾਂ ਜਿੰਨਾ ਟਾਈਮ ਖੜਾ ਹੁੰਦਾ ਆ, ਤੇ ਬਾਕੀ ਔਖਾ ਹੀ ਆ ਵੀ ਅੱਜ ਰਾਤ ਆ ਜੇ ਲਾਈਟ ਨਾ ਆਈ ਤਾਂ ਹਨੇਰੀ ਦਾ ਕਾਫੀ ਆ। ਪਾਪਾ ਵਿਚਾਰਾ ਬੈਠਾ ਹੈ ਨਾ। ਡੈਡੀ ਜ਼ਿਆਦਾ ਤੁਹਾਡਾ ਸੂਤ ਆ ਇੱਥੇ ਵਧੀਆ ਨਾ ਬਾਹਰ।
ਬਿਜਲੀਆਂ ਲਸ਼ਕਦੀਆਂ ਬਿਜਲੀਆਂ।
ਤੇ ਫੜਾਈ ਦਾ
ਰਾਤ ਦਾ ਸੀਨ ਦੇਖ।
ਸਾਰੇ ਬੈਠੇ ਆ ਵਧੀਆ।
ਮੱਝਾਂ ਵੀ ਵਿਚਾਰੀਆਂ ਕਾਲੀਆਂ ਹਨੇਰੇ ਚ ਦੀ ਦੀਦੀਆਂ।
ਚਮਚੇ ਦੇ ਬੱਚੇ ਬਹੁਤ ਹੈ।
ਲੈ ਡੈਡੀ ਨੂੰ ਚਮਚੜਕਾਉਂਦੀ ਰਹਿੰਦੀ।
ਚਮਚੇ ਤਾਂ ਫੇਰ ਹੋਣੀਆਂ ਹੀ ਆ ਏਦਾਂ।
ਚਮਚੇ ਕਾ।
ਬੱਚੇ ਆ, ਚੱਲ ਤੁਹਾਨੂੰ ਤਾਂ ਇਹ ਨਹੀਂ ਕਿ ਉਦਾਂ ਦਾ ਫਰਕ, ਫੜ ਲਿਆ ਕਰੋ ਆਰਾਮ ਨਾਲ।
ਹੂੰ। ਮੈਂ ਕਿਹੜਾ ਜੰਗਲ 'ਚ ਰਿਹਾ ਤੇ ਜੰਗਲੀ ਆ।
ਤੁਸੀਂ ਡਰਦੇ ਘੱਟ ਆ ਚਮਚੇ ਟਿੱਕਾ ਚੜੂ।
ਮੈਂ ਜੰਗਲ 'ਚ ਜੰਮਿਆ ਸੀ, ਮੈਨੂੰ ਫਰਕ ਨਹੀਂ ਕੋਈ।
ਚੂਈਆਂ ਚਾਈਆਂ ਜੋ ਮਰਜੀ ਹੋਣ, ਤੁਹਾਨੂੰ ਐ ਕੋਈ ਡਰ ਨਹੀਂ।
ਮੈਂ ਕਿਹੜਾ ਕੋਈ ਜੰਗਲੀ ਆ।
ਜੰਗਲੀ ਤਾਂ ਨਹੀਂ।
ਹਾਂ।
ਸਹੀ ਹੈ, ਸਹੀ ਹੈ।
ਆਤੀ ਉੱਪਰਲੀ ਉਹ ਕਦ ਲਾਈ ਆ?
ਡੈਡੀ ਲੱਗਾ ਆ ਵੀ ਅੱਜ ਵਾਲਾ ਬਲੌਗ ਪਾਇਆ ਨਾ ਜਿਹੜਾ ਦੇਖਣਾ, ਕਹਿੰਦਾ ਵੀ ਕੀ ਪਾਇਆ ਦੇਖਾਂ। ਲਾਈਟ ਦਾ ਤਾਂ ਪਤਾ ਨਹੀਂ ਕਦੋਂ ਆਉਣੀ ਕਦੋਂ ਨਹੀਂ।